ਇਹਨਾਂ ਦਾ ਜੋ ਹੰਕਾਰ ਹੈ, ਜੋ ਪੈਸੇ ਦਾ ਹੰਕਾਰ ਹੈ, ਉਹ ਇਹਨਾਂ ਨੂੰ ਬਹੁਤ ਬੁਰਾ ਲੱਗ ਰਿਹਾ ਕਿ ਕੁਝ ਆਮ ਘਰਾਂ ਦੇ ਬੱਚੇ, ਧੀਆਂ ਪੁੱਤ, ਲੋਕਾਂ ਨੇ ਆਪ ਚੁਣ ਕੇ ਉਹਨਾਂ ਨੂੰ vidhan sabha ਦੇ ਵਿੱਚ ਭੇਜ ਦਿੱਤਾ। ਇਹ ਇਹਨਾਂ ਦੀ ਗੱਲ ਹਜ਼ਮ ਨਹੀਂ ਹੋ ਰਹੀ ਵੀ ਜੇ ਕਿਸੇ ਹੋਰ ਸਮਾਜ ਦੇ ਬੰਦੇ ਨੂੰ ਗਾਲ ਕੱਢੀ ਹੁੰਦੀ, ਕੀ ਅੱਜ ਵੀ ਰਿਐਕਸ਼ਨ ਨਹੀਂ ਹੁੰਦਾ?
ਫਿਰ ਕੀ ਹੋਣਾ ਸੀ ਤੁਹਾਨੂੰ ਕੀ?
ਬਿਲਕੁਲ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ, ਉਹਨੂੰ ਬਾਹਰ ਕੱਢਣਾ ਚਾਹੀਦਾ ਸੀ। ਔਰ ਉਸ ਬੰਦੇ ਨੇ ਸੌਰੀ ਤੱਕ ਨਹੀਂ ਮੰਗੀ vidhan sabha ਦੇ ਵਿੱਚ।
ਬਾਵਾ ਹੈਨਰੀ ਹੋਰਾਂ ਦੇ ਵੱਲੋਂ ਗਾਲ ਕੱਢੀ ਗਈ, ਉਹਨਾਂ ਨੇ ਸਦਨ ਦੇ ਵਿੱਚ ਮੰਨਿਆ ਕਿ ਹਾਂ ਮੈਂ ਗਾਲ ਕੱਢੀ ਹੈ, ਤੁਸੀਂ ਜੋ ਕਰਨਾ ਕਰ ਲਓ। gyaspura ਸਾਹਿਬ, ਕਹਾਣੀ ਇੱਥੋਂ ਤੱਕ ਆ ਗਈ ਕਿ ਗਾਲੋ ਗਾਲੀ ਹੋ ਗਿਆ ਕੰਮ।
ਆ ਦੇਖੋ
ਅੱਜ ਸਦਨ ਦੇ ਵਿੱਚ ਅਨੋਖੀ ਗੱਲ ਹੋ ਗਈ ਕਿ ਸਦਨ ਦੇ ਵਿੱਚ ਮਾਹੌਲ ਜਿਹੜਾ ਗਰਮ ਇਸ ਗੱਲ ਤੇ ਹੋ ਗਿਆ ਕਿ ਇੱਕ ਸਦਨ ਦੇ ਮੈਂਬਰ ਨੇ ਦੂਜੇ ਮੈਂਬਰ ਨੂੰ ਗਾਲ ਕੱਢ ਦਿੱਤੀ। gyaspura ਸਾਹਿਬ ਨੇ ਮੇਰੇ ਨਾਲ, gyaspura ਸਾਹਿਬ ਕੋਈ ਗੱਲ ਕਰ ਰਹੇ ਸੀ, ਦੂਜੇ ਪਾਸਿਓਂ ਆਪੋਜੀਸ਼ਨ ਦੇ ਵਿੱਚੋਂ ਬਾਵਾ ਹੈਨਰੀ ਹੋਰਾਂ ਦੇ ਵੱਲੋਂ ਗਾਲ ਕੱਢੀ ਗਈ, ਉਹਨਾਂ ਨੇ ਸਦਨ ਦੇ ਵਿੱਚ ਮੰਨਿਆ ਕਿ ਹਾਂ ਮੈਂ ਗਾਲ ਕੱਢੀ ਹੈ, ਤੁਸੀਂ ਜੋ ਕਰਨਾ ਕਰ ਲਓ। gyaspura ਸਾਹਿਬ, ਕਹਾਣੀ ਇੱਥੋਂ ਤੱਕ ਆ ਗਈ ਕਿ ਗਾਲੋ ਗਾਲੀ ਹੋ ਗਿਆ ਕੰਮ ਅੰਦਰ।
ਆ ਦੇਖੋ, ਇਹ ਤਾਂ ਜਿਹੜੀ ਇਹਨਾਂ ਦੀ ਕਾਂਗਰਸ ਵਾਲਿਆਂ ਦੀ ਮਾਨਸਿਕਤਾ ਹੈ, ਉਹ ਮਾਨਸਿਕਤਾ ਤਾਂ ਇਹਨਾਂ ਦੇ ਸਾਰੇ ਲੀਡਰਾਂ ਵਿੱਚੋਂ ਹੀ ਝਲਕਦੀ ਆ। ਇਹਨਾਂ ਦਾ ਜੋ ਹੰਕਾਰ ਹੈ, ਜੋ ਪੈਸੇ ਦਾ ਹੰਕਾਰ ਹੈ, ਉਹ ਇਹਨਾਂ ਨੂੰ ਬਹੁਤ ਬੁਰਾ ਲੱਗ ਰਿਹਾ ਕਿ ਕੁਝ ਆਮ ਘਰਾਂ ਦੇ ਬੱਚੇ, ਧੀਆਂ ਪੁੱਤ, ਲੋਕਾਂ ਨੇ ਆਪ ਚੁਣ ਕੇ ਉਹਨਾਂ ਨੂੰ vidhan sabha ਦੇ ਵਿੱਚ ਭੇਜ ਦਿੱਤਾ। ਇਹ ਇਹਨਾਂ ਦੀ ਗੱਲ ਹਜ਼ਮ ਨਹੀਂ ਹੋ ਰਹੀ। ਕਦੇ ਉਹ ਸਾਨੂੰ ਮਟੀਰੀਅਲ ਕਹਿੰਦੇ ਆ, ਕਦੇ ਉਹ ਕਹਿੰਦੇ ਆ ਕਿ ਸਿੱਖਾਂ ਦੇ ਬਾਰਾਂ ਵੱਜ ਗਏ, ਤੇ ਕਦੇ ਗਾਲੀ ਗਲੋਚ ਤੱਕ, ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਹਾਂ ਕੱਢੀ ਹੈ। ਤੇ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਕਿ ਸਾਡੀ ਬਾਨਵੇਂ ਬੰਦਿਆਂ ਦੀ ਸਟਰੈਂਥ ਹੋਣ ਦੇ ਬਾਵਜੂਦ ਵੀ ਉਸ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਤੇ ਮੈਨੂੰ ਲੱਗਦਾ ਕਿ ਇਹ ਇਸ ਕਰਕੇ ਹੈ ਕਿ ਉਹ ਇੱਕ ਦਲਿਤ ਸਮਾਜ ਦੇ ਬੰਦੇ ਨੂੰ ਗਾਲ ਕੱਢੀ ਗਈ ਹੈ, ਤੇ ਸ਼ਾਇਦ ਜੇ ਕਿਸੇ ਹੋਰ ਸਮਾਜ ਦੇ ਨੂੰ ਕੱਢੀ ਜਾਂਦੀ ਤਾਂ ਉਹਦੇ ਤੇ ਕੋਈ ਕਾਰਵਾਈ ਵੀ ਹੁੰਦੀ। ਪਰ ਇਹ ਜਿਹੜੀ ਗੱਲ ਹੈ,
ਤੁਹਾਨੂੰ ਤੁਹਾਨੂੰ ਆਪਣੀ ਪਾਰਟੀ ਦੇ ਵਿੱਚ ਹੀ ਮਲਾਲ ਹੈ ਇਸ ਗੱਲ ਦਾ। ਤੁਸੀਂ ਤੁਸੀਂ ਸਪੀਕਰ ਸਾਹਿਬ ਨੇ, ਹਾਲਾਂਕਿ ਸਪੀਕਰ ਸਾਹਿਬ ਨੇ ਕਹਿਤਾ ਕਿ ਅਸੀਂ ਰਿਕਾਰਡ ਚੈੱਕ ਕਰਦੇ ਹਾਂ, ਉਹਦੇ ਵਿੱਚ ਕਾਰਵਾਈ ਤਾਂ ਕਰਾਂਗੇ।
ਬਿਲਕੁਲ ਮਲਾਲ ਆ। ਮੈਂ ਵਿਧਾਨ ਸਭਾ ਦੀ
ਤੁਹਾਨੂੰ ਕਿਉਂ ਲੱਗਦਾ ਕਿ ਦਲਿਤ ਕਰਕੇ ਇਸ ਗੱਲ?
ਮੈਂ ਫਸੀ ਮੈਂ ਫਸੀਲ ਤੇ ਖੜ ਕੇ ਗੱਲ ਬਿਲਕੁਲ ਕਹੀ ਹੈ, ਔਰ ਮੈਂ ਮੇਰਾ ਲੈਕਚਰ ਸੁਣ ਲਿਓ, ਉੱਥੇ ਵੀ ਮੈਂ ਇਹੀ ਗੱਲ ਕਹੀ ਹੈ ਵੀ ਜੇ ਕਿਸੇ ਹੋਰ ਸਮਾਜ ਦੇ ਬੰਦੇ ਨੂੰ ਗਾਲ ਕੱਢੀ ਹੁੰਦੀ, ਕੀ ਅੱਜ ਵੀ ਰਿਐਕਸ਼ਨ ਨਹੀਂ ਹੁੰਦਾ?
ਫਿਰ ਕੀ ਹੋਣਾ ਸੀ ਤੁਹਾਨੂੰ ਕੀ ਲੱਗਦਾ?
ਬਿਲਕੁਲ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ, ਉਹਨੂੰ ਬਾਹਰ ਕੱਢਣਾ ਚਾਹੀਦਾ ਸੀ। ਔਰ ਉਸ ਬੰਦੇ ਨੇ ਸੌਰੀ ਤੱਕ ਨਹੀਂ ਮੰਗੀ vidhan sabha ਦੇ ਵਿੱਚ।
ਨਹੀਂ, ਪਰ ਦੇਖੋ ਨਾ, ਤੁਸੀਂ ਆਪਣੀ ਪਾਰਟੀ ਨੂੰ ਸੈਕੂਲਰ ਨਹੀਂ ਮੰਨ ਰਹੇ।
ਬਿਲਕੁਲ ਮੈਂ ਇਸ ਗੱਲ ਨੂੰ ਕਹਿ ਰਿਹਾ ਕਿ ਜਿਹੜਾ ਹੈਗਾ ਇਹ ਇਹ ਹੋਣਾ ਚਾਹੀਦਾ ਸੀਗਾ, ਇਹਦੇ ਤੇ ਨੋਟਿਸ ਲੈਣਾ ਚਾਹੀਦਾ ਸੀ, ਪਰ ਇਹ ਨਹੀਂ ਲਿਆ ਗਿਆ। ਤੇ ਮੈਂ ਸਮਝਦਾ ਕਿ ਇਸ ਤੋਂ ਵੱਧ ਮਾੜਾ ਤੇ ਬੁਰੀ ਗੱਲ, ਘਟੀਆ ਗੱਲ ਹੋਰ ਕੀ ਹੋ ਸਕਦੀ ਹੈ।
ਸੀਐਮ ਸਾਹਿਬ ਕੋਲੇ ਨਾਰਾਜ਼ਗੀ ਲੈ ਕੇ ਜਾਓਗੇ?
ਨਹੀਂ, ਮੈਂ ਤਾਂ ਵਿਧਾਨ ਸਭਾ 'ਚ ਪੂਰੇ ਲੋਕਾਂ ਨੂੰ ਦੱਸ ਦਿੱਤੀ ਨਾਰਾਜ਼ਗੀ। ਮੈਂ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਮੇਰੀ ਨਾਰਾਜ਼ਗੀ ਜਦ ਦਰਜ ਹੈ।
ਅੱਛਾ, ਅ, ਜਦੋਂ ਐਲਓਪੀ ਡਿਫੈਂਡ ਕਰ ਰਹੇ ਸੀ ਆਪਣੇ ਉਹ ਸਾਥੀ ਨੂੰ, ਤਾਂ ਉਹ ਕਹਿ ਰਹੇ ਸੀ ਕਿ ਤੁਸੀਂ ਉਂਗਲ ਕਰਕੇ ਕਿਹਾ ਕਿ ਤੁਹਾਡਾ ਪਰਿਵਾਰ ਨਸ਼ਾ ਵੇਚਦਾ ਜਾਂ ਬਾਬਾ ਹੈਨਰੀ ਨੂੰ ਪਰਸਨਲ ਤੌਰ ਤੇ ਉਹ ਕਹਿੰਦੇ ਕਿ ਅਟੈਕ ਕੀਤਾ, ਇਸ ਕਰਕੇ ਉਹ ਕਹਿੰਦੇ ਦੋਵੇਂ ਪਾਸੇ ਗੱਲ।
ਬਿਲਕੁਲ ਬਿਲਕੁਲ, ਦੇਖੋ, ਕਿਸੇ ਨੂੰ ਨਹੀਂ ਕਿਹਾ ਔਰ ਇਨ ਜਨਰਲ ਗੱਲ ਹੋ ਰਹੀ ਸੀ। ਇਨ ਜਨਰਲ ਹਮੇਸ਼ਾ ਗੱਲਾਂ ਹੁੰਦੀਆਂ ਨੇ, ਇਨ ਜਨਰਲ ਸਾਰੀਆਂ ਹੀ ਗੱਲਾਂ ਇਨ ਜਨਰਲ ਹੁੰਦੀਆਂ ਨੇ। ਤੁਸੀਂ ਵਿਧਾਨ ਸਭਾ ਦੇ ਵਿੱਚ ਚੱਕ ਕੇ ਦੇਖ ਲਓ, ਕੋਈ ਵੀ ਗੱਲ ਚੱਕ ਕੇ ਦੇਖ ਲਓ। ਦੇਖੋ, ਵਿਧਾਨ ਸਭਾ ਦੇ ਵਿੱਚ ਸਾਡੇ ਮੰਤਰੀ ਸੋਂਦ ਸਾਹਿਬ ਗੱਲ ਕਰ ਰਹੇ ਸੀ ਕਿ ਤਕਰੀਬਨ ਚਾਰ ਹਜ਼ਾਰ ਦੇ ਕਰੀਬ ਪਿੰਡ ਜਿਹੜੇ ਆ ਉਹ ਨਸ਼ਾ ਮੁਕਤ ਹੋ ਗਏ, ਤੇ ਇਹਨਾਂ ਵੱਲੋਂ ਕਿਹਾ ਗਿਆ ਸੀ ਵਿੱਚ ਹੀ ਇੰਟਰਰਪਟ ਕਰਕੇ ਕਿ ਨਸ਼ਾ ਮੁਕਤ ਨਹੀਂ ਹੋਏ, ਉੱਥੇ ਹਜੇ ਵੀ ਨਸ਼ਾ ਵੇਚਦੇ ਆ। ਤੇ ਅਸੀਂ ਕਿਹਾ ਫਿਰ ਉਹ ਨਸ਼ਾ ਸ਼ਾਇਦ ਤੁਸੀਂ ਵੇਚਦੇ ਹੋਣੇ ਆ ਭਾਈ, ਤੁਹਾਡੀ ਪਾਰਟੀ ਵੇਚਦੀ ਹੋਣੀ ਆ ਜੇ ਬੰਦ ਨਹੀਂ ਹੋਏ। ਤੇ ਇੰਨੀ ਗੱਲ ਦੇ ਉੱਤੇ ਤਕਰਾਰ।
ਤਾਂ ਸਿੱਧੇ ਤੌਰ ਤੇ ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਗਿਆਸਪੁਰਾ ਹੋਰਾਂ ਨੂੰ ਆਪਣੀ ਪਾਰਟੀ ਤੇ ਹੀ ਮਲਾਲ ਹੈ, ਆਪਣੀ ਪਾਰਟੀ ਨਾਲ ਹੀ ਨਾਰਾਜ਼ਗੀ ਹੈ ਕਿ ਜੇਕਰ ਉਹ ਮੰਨਦੇ ਆ ਕਿ ਜੇਕਰ ਮੈਂ ਦਲਿਤ ਪਰਿਵਾਰ ਨਾਲ ਸੰਬੰਧਿਤ ਨਾ ਹੋ ਕਰਕੇ ਜੇ ਕਿਸੇ ਵੱਡੇ ਘਰਾਣੇ ਦਾ ਮੈਂ ਕੋਈ ਧੀ ਪੁੱਤ ਹੁੰਦਾ ਤਾਂ ਮੌਕੇ ਤੇ ਕਾਰਵਾਈ ਹੋ ਜਾਣੀ ਸੀ, ਪਰ ਉਹ ਕਹਿੰਦੇ ਕਿ ਮੈਂ ਦਲਿਤ ਪਰਿਵਾਰ ਨਾਲ ਜੁੜਿਆ ਹੋਇਆ, ਇਸ ਕਰਕੇ ਮੇਰੀ ਪਾਰਟੀ ਨੇ ਜਾਂ ਮੇਰੀ ਸਰਕਾਰ ਨੇ ਸਦਨ ਦੇ ਅੰਦਰ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਰਿਕਾਰਡ ਚੈੱਕ ਕੀਤਾ ਜਾਏਗਾ, ਉਸ ਮਾਮਲੇ ਦੇ ਅੰਦਰ ਜਿਹੜੀ ਬਣਦੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਏਗੀ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute Punjab vidhan sabha, Chandigarh.